ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਆਪਣੇ ਸੁਣਾਓ ਜੀ।
ਵਧੀਆ ਵਧੀਆ। ਅੱਜ ਤੁਹਾਡੀ ਡਿਊਟੀ ਲੱਗ ਗਈ ਜੇ?
ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਮੇਰਾ ਨਾਮ ਭਾਈ ਜੋਧ ਸਿੰਘ ਭਾਈ।
ਹਾਂਜੀ।
ਹਾਂਜੀ, ਤੇ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਤਹਿਸੀਲ ਬਟਾਲਾ ਹਨਾ?
ਤਹਿਸੀਲ ਬਟਾਲਾ।
ਬਟਾਲੇ ਦੇ ਬਿਲਕੁਲ ਨਾਲ ਹੀ ਆ ਆਪਣਾ।
ਹਾਂਜੀ, ਬਟਾਲੇ ਦੇ ਬਿਲਕੁਲ ਨਾਲ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਤੇ 9851808662।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰਨੀ।
ਤੋਕੜ ਗੱਭਣ ਜੀ।
ਅੱਛਾ, ਤੋਕੜ ਗੱਭਣ, ਚੈੱਕ ਪਾਸ ਆ?
ਚੈੱਕ ਪਾਸ ਜੀ, 4 ਮਹੀਨਿਆਂ ਦੀ ਭਾਈ।
ਅੱਛਾ।
ਹਾਂਜੀ ਹਾਂਜੀ। ਤੇ 15 ਕਿਲੋ ਦੁੱਧ ਤਿਆਰ ਜੀ।
15 ਲੀਟਰ ਹੈਗਾ ਪੱਕਾ ਦੁੱਧ?
15 ਲੀਟਰ ਭਾਈ ਪੱਕਾ ਜੀ।
ਚਵਾ ਕੇ ਦੋਗੇ ਘਰੋਂ?
ਚੋ ਕੇ, ਦੋ ਟਾਈਮ, ਚਾਰ ਟਾਈਮ ਚੋ ਕੇ ਲੈ ਜੇ ਕੋਈ।
ਤੇ ਜੇ 15 ਲੀਟਰ ਦੁੱਧ ਨਾ ਨਿਕਲੇ ਅੱਛਾ।
ਹੋਏਗਾ ਤੇ ਇੱਥੇ ਰਹਿਣ ਦੇ। ਹਾਂਜੀ ਹਾਂਜੀ।
ਠੀਕ ਹੈ।
ਮਹੀਨੇ ਦੀ ਪੱਕਾ ਹੀ ਚੈੱਕ ਪਾਸ ਜੀ ਵੀਰ ਜੀ।
ਲਿਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ। ਬਾਰ-ਬਾਰ ਹਰ ਕਿਸੇ ਵੀਡੀਓ 'ਚ ਆਪਾਂ ਕਹਿੰਦੇ ਆ ਤੇ ਇਹ ਅਸੀਂ ਆਪਣੇ ਲਈ ਨਹੀਂ, ਤੁਹਾਡੇ ਲਈ ਕਹੀਦਾ ਵਾ, ਜਿਹੜੇ ਵੀਰਾਂ ਨੇ ਪਸ਼ੂ ਖੜਨੇ ਹੁੰਦੇ ਆ। ਬਾਕੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਆ, HF ਗਾਵਾਂ ਵਰਗੇ ਕੱਦ ਆ ਜਿਹੜਾ ਇਹਦਾ। ਦੁੱਧ ਮੌਕੇ ਤੇ ਇਹਦੇ ਕੋਲ 15 ਲੀਟਰ ਜਿਹੜਾ ਤਿਆਰ ਦੱਸਦੇ ਆ। ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੇ ਵੀਰ ਜੀ?
4 ਮਹੀਨੇ ਦੀ ਭਾਈ।
4 ਮਹੀਨਿਆਂ ਦੀ।
ਮਹੀਨੇ ਚੈੱਕ ਪਾਸ ਜੇ ਆ, ਬਿਲਕੁਲ ਠੰਡੀ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਇਹਦਾ ਮੁੱਲ ਭਾਈ 45,000 ਜੀ।
45,000 ਹੈ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ ਹੋਰ?
40,000 ਦੇ ਦਾਂਗੇ ਭਾਈ।
ਅੱਛਾ, 40,000 ਦੀ ਦੇ ਦੋਗੇ।
ਹਾਂਜੀ, ਹਾਂਜੀ।
ਠੀਕ ਹੈ ਜੀ।
ਆਹ ਦੂਜਾ ਨੰਬਰ ਜੇ ਭਾਈ।
ਤੇ ਬੱਚਾ ਹੈਗਾ ਜੀ ਇਹਦਾ?
ਇਹਦਾ ਬੱਚਾ ਭਾਈ ਹੈਗਾ ਜੀ ਮਹੀਨਾ ਡੇਢ ਮਹੀਨੇ ਦਾ ਜੀ।
ਉੱਚਾ ਬੱਚਾ ਜੀ ਥੋੜਾ।
ਹਾਂਜੀ, ਉੱਚਾ ਬੱਚਾ ਜੀ।
ਹਾਂ, ਬੱਚਾ ਜੀ। ਠੀਕ ਹੈ ਜੀ।
ਇਹਦੇ ਕੋਲ 11 ਲੀਟਰ ਦੁੱਧ ਤਿਆਰ ਜੀ।
ਤਿਆਰ ਬਿਲਕੁਲ 11 ਲੀਟਰ?
ਬਿਲਕੁਲ ਬਿਲਕੁਲ ਤਿਆਰ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆ ਖੋਲੋ, ਤੋਰ ਦਈਏ ਇਹਨੂੰ ਵੀ। ਹਾਂ, ਦੇਖ ਸਕਦੇ ਇਹਦੇ ਥਣ ਲਾਗੇ ਤੋਂ ਇੱਕ ਵਾਰੀ।
ਇਹ ਵੀ ਭਾਈ ਬੜੀ ਠੰਡੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਰੱਖੀਏ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ 30,000 ਜੀ।
ਅੱਛਾ, 30,000 ਹੈ।
ਹਾਂਜੀ, ਉਹ ਚ 2000 ਛੱਡ ਦਾਂਗੇ, 28,000 ਦੇ ਦਾਂਗੇ।
28,000 ਦੀ ਦੇ ਦੋਗੇ?
ਹਾਂਜੀ, ਹਾਂਜੀ।
ਤੇ ਦੁੱਧ ਪੱਕਾ ਕਿੰਨਾ ਇਹਦੇ ਕੋਲ?
ਪੱਕਾ ਭਾਈ 11 ਲੀਟਰ ਜੀ, 10 ਲੀਟਰ ਪੱਕਾ ਗਰੰਟੀ ਵਾਲਾ ਹੋਏਗਾ।
ਜਿਹੜਾ ਘਰੋਂ ਚਵਾ ਕੇ ਦੋਗੇ? ਬਿਲਕੁਲ।
ਹਾਂਜੀ, ਚਵਾ ਕੇ ਦਵਾਂਗੇ ਦੋ ਟਾਈਮ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ।
ਇੱਕ ਆ ਭਾਈ ਤਿੰਨ ਜੀ।
ਅੱਛਾ, ਇਹਦੇ ਤਿੰਨ ਹੀ ਥਣ ਆ।
ਹਾਂਜੀ, ਤਿੰਨ ਥਣ ਜੀ। ਇਹਦਾ ਬੱਚਾ ਹੈਗਾ ਜੀ ਉਹ ਕੋਈ 10 ਕੁ ਦਿਨਾਂ ਦਾ।
ਬੱਚਾ ਕਹਦਾ? ਅੱਛਾ, ਆਹ ਵਾਲਾ ਬੱਚਾ ਜੀ।
ਹਾਂਜੀ, ਆਹ ਬੱਚਾ ਜੀ ਭਾਈ।
ਬਾਕੀ ਵੱਧ ਵੀ ਹੋ ਸਕਦਾ ਹੈ, ਆਪਣੀ ਸਮਝ ਨਾਲ ਵੇਖ ਲੇਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਵਾਲਾ ਬੱਚਾ ਆ। ਠੀਕ ਹੈ ਜੀ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਹੈਗਾ?
ਇੱਕੋ ਭਾਈ 7 ਲੀਟਰ ਪੱਕਾ ਜੀ।
ਪੱਕਾ ਦੁੱਧ?
ਪੱਕਾ 7 ਲੀਟਰ ਭਾਈ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ।
ਥਣ ਇਹਦੇ ਤਿੰਨ ਹੀ ਆ। ਤੇ ਬਾਕੀ ਸਾਂਭੀ ਸੰਭੀ ਵੀ ਥੋੜੀ ਠੀਕ ਜੀ ਆ, ਬਹੁਤੀ ਸਾਂਭੀ ਨਹੀਂ ਆ ਇਹ ਵੀ।
ਹਾਂਜੀ ਹਾਂਜੀ, ਬਹੁਤੀ ਸਾਂਭੀ ਨਹੀਂ ਭਾਈ ਕਿਨੇ।
ਤੇ ਇਹਦਾ ਮੁੱਲ ਕਿੰਨਾ ਜੀ ਵੀਰ ਜੀ?
ਇਹਦਾ ਮੁੱਲ 18,000 ਭਾਈ।
18,000 ਆ।
ਹਾਂਜੀ ਹਾਂਜੀ।
ਤੇ ਵਿੱਚੋਂ ਕਰ ਦੇਣਾ ਮਾਨਤਨ।
ਉਹ 15,000 ਦੇ ਦਾਂਗੇ ਭਾਈ।
ਅੱਛਾ, 15,000 ਦੀ ਦੇ ਦੋ। ਤੇ ਦੁੱਧ 7 ਲੀਟਰ ਪੱਕਾ ਹੈਗਾ ਜੀ।
15,000 ਦੇ ਦਾਂਗੇ ਭਾਈ। 7 ਲੀਟਰ ਪੱਕਾ ਭਾਈ, 7 ਲੀਟਰ ਦੁੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਈ ਮਿਹਰਬਾਨੀ ਜੀ।
ਠੀਕ ਹੈ,
ਇਹੋ ਕਹਿਣਾ ਵੀ ਚੋ ਚਵਾ ਕੇ ਖੜੋ ਆਪਣਾ ਮਾਲ ਆ ਕੇ, ਤਸੱਲੀ ਕਰਕੇ ਖੜੋ ਜੀ।
ਆਪਣੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ,
ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਖੜੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।